ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਜੋਤੀਸ਼ਾਹ ਨਗਰ ਵਿਖੇ ਜਿਹੜਾ ਅੱਜ ਦਾ ਇਕੱਠ ਜਿਹੜਾ ਕੀਤਾ ਗਿਆ, ਉਹ ਸਿਰਫ ਇਹ ਇਹੋ ਹੀ ਉਹਦਾ ਮੇਨ ਮੁੱਖ ਮੁੱਦਾ ਇਲੈਕਸ਼ਨ ਹੈ ਜੀ, ਪੰਚਾਇਤੀ ਇਲੈਕਸ਼ਨ। ਸੋ ਬੜੇ ਵਧੀਆ ਸਾਡੀ ਪਹਿਲੀ ਟੀਮ ਜਿਹੜੀ ਰਹੀ ਹੈ, ਸਰਦਾਰ ਨਰਿੰਦਰ ਸਿੰਘ ਸਰਪੰਚ ਤੇ ਨਾਲ ਉਹਨਾਂ ਦੇ ਮੈਂਬਰ ਸਰਦਾਰ ਕੁਲਵਿੰਦਰ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਬੜੀ ਵਧੀਆ ਟੀਮ ਰਹੀ ਹੈ। ਸੋ ਅੱਜ ਦਾ ਜਿਹੜਾ ਇਕੱਠ ਹੈ, ਉਹ ਸਾਡਾ ਸਾਰਾ ਨਗਰ ਇੱਥੇ ਬੜਾ ਹੁੰਮ ਹੁਮਾ ਕੇ ਪੁੱਜਾ। ਬੜੀ ਸ਼ਾਰਟ ਕਾਲ ਤੇ ਥੋੜੇ ਜਿਹੇ ਸਮੇਂ ਦੇ ਵਿੱਚ ਬੜੀ ਵਧੀਆ ਸੰਗਤ ਜਿਹੜੀ ਹੈ ਇੱਥੇ ਚੰਗੀ ਗਿਣਤੀ ਦੇ ਵਿੱਚ ਪਹੁੰਚੀ ਹੈ ਤੇ ਉਹਨਾਂ ਨੇ ਇੱਕ ਪਿਛਲੀ ਟੀਮ ਦੇ ਵਾਂਗੂ ਹੀ ਜਿਹੜੀ ਆ ਅਗਲੀ ਟੀਮ ਬਣਾਉਣ ਦਾ ਜਿਹੜਾ ਉਹ ਨਿਰਣਾ ਲਿਆ ਤੇ ਉਹਦਾ ਜਿਹੜਾ ਮੁੱਖ ਆਗੂ ਹੈ, ਉਹ ਆਪਣੇ ਗੁਰਲਾਲ ਸਿੰਘ ਭੋਲਾ ਨੂੰ ਚੁਣਿਆ ਗਿਆ ਤੇ ਅੱਜ ਸਮੁੱਚੀ ਸੰਗਤ ਨੇ ਗੁਰਲਾਲ ਸਿੰਘ ਭੋਲਾ ਨੂੰ ਜਿਹੜਾ ਉਹ ਸਰੋਪਾ ਪਾ ਕੇ ਨਵਾਜਿਆ ਹੈ ਤੇ ਮੋਢੀ ਲਾਣਿਆ ਤੇ ਸਾਰੀ
ਪੰਚਾਇਤੀ ਚੋਣਾਂ ਆਈਆਂ ਵਾ ਤੇ ਅਸੀਂ ਅੱਜ ਛੋਟੀ ਜਿਹੀ ਕਾਲ ਦਿੱਤੀ ਗੁਰਲਾਲ ਸਿੰਘ ਭੋਲਾ ਨੂੰ ਤੇ ਅਸੀਂ ਸਾਰੇ ਤਕਰੀਬਨ ਸਾਰਾ ਨਗਰ ਹੀ ਇਕੱਠਾ ਹੋ ਗਿਆ ਤੇ ਗੁਰਲਾਲ ਸਿੰਘ ਭੋਲੇ ਨੂੰ ਜਿਹੜਾ ਵਾ ਵੀ ਅਸੀਂ ਉਮੀਦਵਾਰ ਐਲਾਨਿਆ ਵਾ ਤੇ ਸਾਰੀ ਸੰਗਤ ਨੇ ਇਹ ਇਹ ਗੱਲ ਦਾ ਪ੍ਰਗਟਾਵਾ ਕੀਤਾ ਵਾ ਕਿ ਆਉਣ ਵਾਲਾ ਸਰਪੰਚੀ ਦਾ ਉਮੀਦਵਾਰ ਗੁਰਲਾਲ ਸਿੰਘ ਭੋਲਾ ਹੋਊ।
ਸਾਰਿਆਂ ਦੀ ਰਾਏ ਹੋਈ ਆ ਤੇ ਗੁਰਲਾਲ ਸਿੰਘ ਭੋਲਾ ਨੂੰ ਆਪਾਂ ਆਉਣ ਵਾਲਾ ਜਿਹੜਾ ਸਰਪੰਚੀ ਦਾ ਇਲੈਕਸ਼ਨ ਆ, ਉਹ ਉਮੀਦਵਾਰ ਵਜੋਂ ਅੱਜ ਗੁਰਲਾਲ ਸਿੰਘ ਭੋਲਾ ਤੇ ਸਾਰੇ ਪਿੰਡ ਨੇ ਹੱਥ ਰੱਖਿਆ ਵਾ ਕਿ ਆਉਣ ਵਾਲੀ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਉਹਦੇ ਵਾਸਤੇ।
ਸਾਬਕਾ ਮੈਂਬਰ ਪੰਚਾਇਤ ਭੁਪਿੰਦਰ ਸਿੰਘ। ਅੱਜ ਅਸੀਂ ਪਹਿਲਾਂ ਆਪਣੀਆਂ ਵਾਰਡਾਂ ਦੇ ਵਿੱਚ ਸਲਾਹ ਕੀਤੀ, ਕਿਉਂਕਿ ਅਸੀਂ ਆਪਣੇ ਵੱਲੋਂ ਜਿਹੜੀ ਸਾਬਕਾ ਪੰ- ਜਿੰਨੀ ਵੀ ਪੰਚਾਇਤ ਆ ਉਹਦੇ ਵੱਲੋਂ ਵੀ ਮੈਂ ਅਹ, ਸਰਪੰਚੀ ਦਾ ਕੈਂਡੀਡੇਟ ਚੁਣਨਾ ਸੀ ਤੇ ਅਸੀਂ ਭੋਲਾ ਸਿੰਘ ਦੇ ਘਰੇ, ਆਮ ਆਦਮੀ ਪਾਰਟੀ ਦਾ ਬਹੁਤ ਵਧੀਆ ਸੁਲਝਿਆ ਹੋਇਆ ਲੀਡਰ ਆ, ਤੇ ਅਸੀਂ ਇਹਦੇ ਘਰੇ ਅੱਜ ਇਕੱਠ ਕੀਤਾ ਤੇ ਸਾਰੀ ਜਿੰਨੀ ਵੀ ਮਤਲਬ ਪਿੰਡ ਦੀ ਸੰਗਤ ਸੀ, ਤਕਰੀਬਨ ਇੱਕ ਇੱਕ ਦੋ ਦੋ ਘਰੋਂ ਸਾਰਿਆਂ ਚੋਂ ਬੰਦੇ ਆਏ ਆ ਤੇ ਅਸੀਂ ਸਰਬਸੰਮਤੀ ਦੇ ਨਾਲ ਇਹਨੂੰ ਚੁਣ ਲਿਆ ਵਾ।
ਲਾ ਜੋਤੀਸ਼ਾਹ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਹੈ।
ਦੇਖੋ ਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਕਿਸੇ ਵੀ ਪਾਰਟੀ ਨੂੰ ਨਾ, ਮਤਲਬ ਪਾਰਟੀ ਦੇ ਹੱਕ ਵਿੱਚ ਨਹੀਂ, ਮਤਲਬ ਪਿੰਡ ਦੇ ਭਲੇ ਵਾਸਤੇ ਜੋ ਵੀ ਵਧੀਆ ਤਰੀਕੇ ਨਾਲ ਬੰਦਾ ਕੰਮ ਕਰ ਸਕੇ, ਅਸੀਂ ਉਹਨੂੰ ਚੁਣਿਆ। ਉਹ ਸਾਨੂੰ ਪਤਾ ਵਾ ਵੀ ਵਧੀਆ ਕੰਮ ਕਰੂਗਾ, ਇੱਕ ਵਧੀਆ ਬੰਦਾ ਵਾ, ਕਰੈਕਟਰ ਪੱਖੋਂ ਵਧੀਆ ਵਾ ਤੇ ਉੱਦਾਂ ਵੀ ਸਾਰਿਆਂ ਨਾਲ ਮਿਲ ਵਰਤ ਕੇ ਰਹਿਣ ਵਾਲਾ।
ਤੇ ਇਸ ਕਰਕੇ ਅਸੀਂ ਇਹਨੂੰ ਉਮੀਦਵਾਰ ਬਣਾਇਆ ਸਰਪੰਚੀ ਦਾ ਤੇ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਲਾਲ ਸਿੰਘ ਭੋਲਾ ਜੋਤੀਸ਼ਾਹ, ਆਮ ਆਦਮੀ ਆਗੂ। ਮੈਂ ਆਪਣੇ ਪਿੰਡ ਦੀ ਸੰਗਤ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਅੱਜ ਮੈਨੂੰ ਇੰਨਾ ਮਾਣ ਬਖਸ਼ਿਆ ਵਾ, ਮੈਨੂੰ ਸਰਪੰਚੀ ਦੇ ਉਮੀਦਵਾਰ ਵਜੋਂ ਐਲਾਨਿਆ। ਬਹੁਤ ਬਹੁਤ ਧੰਨਵਾਦ ਮੈਂ ਆਪਣੇ ਪਿੰਡ ਦੀ ਸੰਗਤ ਦਾ ਕਰਦਾ।
ਸਾਬਕਾ ਮੈਂਬਰ ਪੰਚਾਇਤ ਗੁਰਸੇਵਕ ਸਿੰਘ।
ਕੀ ਕਹਿਣਾ ਚਾਹੁੰਦੇ ਜੋ ਅੱਜ ਤੁਹਾਡੇ ਗ੍ਰਹਿ ਵਿਖੇ ਇਕੱਤਰਤਾ ਹੋਈ ਆ?
ਮੈਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਭਤੀਜੇ ਨੂੰ ਸਰਪੰਚੀ ਦਾ ਉਮੀਦਵਾਰ ਐਲਾਨਿਆ। ਮੈਂ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਗ੍ਰਹਿ ਵਿਖੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਭਤੀਜੇ ਨੂੰ ਸਰਪੰਚੀ ਦਾ ਤੇ ਗੁਰਲਾਲ ਸਿੰਘ ਨੂੰ ਸਰਪੰਚੀ ਦਾ ਉਮੀਦਵਾਰ ਪਿੰਡ ਨੇ ਐਲਾਨਿਆ ਵਾ, ਉਹ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।